jalalabad ਦੇ ਪਿੰਡ ਮੋਹਕਮ ਅਰਾਈਆ 'ਚ ਇੱਕ ਵਿਅਕਤੀ ਆਪਣੇ ਪੁੱਤਰ ਨੂੰ ਅਗਵਾ ਕਰਨ ਵਾਲੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਦੀ ਮੰਗ ਨੂੰ ਲੈ ਕੇ ਪਿੰਡ ਅੰਦਰ ਬਣੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ। ਅਗਵਾ ਹੋਏ ਨੌਜਵਾਨ ਦੀ ਪਤਨੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਮੇਘਾ ਰਾਈ ਉਤਾੜ ਦੇ ਵਿਅਕਤੀ ਸੁੱਖਾ ਸਿੰਘ ਨਾਲ ਉਹਨਾਂ ਦੀ ਰਿਸ਼ਤੇਦਾਰੀ ਸੀ। ਗਿਆਰਾਂ ਸਤੰਬਰ ਨੂੰ ਉਸਨੇ ਪਤੀ ਮੋਹਨ ਸਿੰਘ ਨੂੰ ਫੋਨ ਕਰਕੇ ਕਿਹਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ ਲਈ ਜਾਣਾ ਹੈ, ਤਾਂ ਉਸਦੇ ਪਤੀ ਨੇ ਉਸ ਨੂੰ ਕਿਹਾ ਕਿ ਮੈਂ ਸੁੱਖਾ ਸਿੰਘ ਨਾਲ ਮੱਥਾ ਟੇਕਣ ਲਈ ਅੰਮ੍ਰਿਤਸਰ ਜਾ ਰਿਹਾ ਹਾਂ, ਕਿ ਉਹਨਾਂ ਦੀ ਰਿਸ਼ਤੇਦਾਰੀ ਹੋਣ ਦੇ ਚੱਲਦਿਆਂ ਉਸਨੇ ਆਪਣੇ ਪਤੀ ਨੂੰ ਨਹੀਂ ਰੋਕਿਆ। ਅਗਵਾ ਨੌਜਵਾਨ ਦੀ ਪਤਨੀ ਨੇ ਕਿਹਾ ਕਿ ਮੇਰਾ ਪਤੀ ਘਰ ਨਹੀਂ ਆਇਆ, ਤਾਂ ਉਕਤ ਵਿਅਕਤੀ ਨੂੰ ਫੋਨ ਕਰਕੇ ਜਦੋਂ ਆਪਣੇ ਪਤੀ ਬਾਰੇ ਜਾਣਕਾਰੀ ਮੰਗੀ ਤਾਂ ਉਸਨੇ ਉਸ ਨੂੰ ਲਾਰੇ ਲਗਾਉਣੇ ਸ਼ੁਰੂ ਕਰ ਦਿੱਤੇ, ਜਿਸ ਤੇ ਇਸ ਨੂੰ ਸ਼ੱਕ ਹੋਇਆ ਤਾਂ ਉਸ ਤੋਂ ਬਾਅਦ ਉਹ ਅੰਮ੍ਰਿਤਸਰ ਸਾਹਿਬ ਵੀ ਗਏ। ਉੱਥੇ ਵੀ ਸੀਸੀਟੀਵੀ ਕੈਮਰੇ ਚੈੱਕ ਕਰਵਾਏ ਗਏ, ਲੇਕਿਨ ਇਹਨਾਂ ਦੋਨਾਂ ਦਾ ਹੀ ਅੰਮ੍ਰਿਤਸਰ ਸਾਹਿਬ ਜਾਣ ਦਾ ਕੋਈ ਵੀ ਸਬੂਤ ਉਹਨਾਂ ਨੂੰ ਨਹੀਂ ਮਿਲਿਆ ਤੇ ਉਕਤ ਵਿਅਕਤੀ ਕੋਈ ਢੁਕਵਾਂ ਜਵਾਬ ਵੀ ਨਹੀਂ ਦੇ ਰਿਹਾ, ਜਿਸ ਤੇ ਚੱਲਦੇ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਨੇ ਉਸ ਦੇ ਪਤੀ ਦਾ ਕਤਲ ਕਰ ਦਿੱਤਾ ਹੈ ਜਾਂ ਵੇਚ ਦਿੱਤਾ ਹੈ।
ਸਾਰੀ ਚੈਕਿੰਗ ਕੀਤੀ, ਕੈਮਰੇ ਸੀ ਸੀ ਸਾਰੇ ਚੈੱਕ ਕੀਤੇ, ਕਿਤੇ ਇਹਨਾਂ ਦੀ ਫੋਟੋ ਨਹੀਂ ਆਈ।
ਹੂੰ
ਸਰ, ਇਹ ਇੱਥੋਂ ਮੈਨੂੰ ਇਹਨੇ ਤੀਜੇ ਦਿਨ ਦੱਸਿਆ ਤੇ ਮੈਂ ਇਹਨੂੰ ਪੁੱਛਿਆ ਵੀ ਮੋਹਨ ਕਿੱਥੇ? ਆਂਦਾ ਜੀ ਮੈਂ ਤਾਂ ਆ ਗਿਆ, ਮੈਨੂੰ ਤਾਂ ਵਿਛੜ ਗਿਆ ਮੇਰੇ ਨਾਲ। ਇਹ ਘਰੇ ਆਇਆ, ਘਰੇ ਸਿੱਧਾ ਗਿਆ ਹੀ ਨਹੀਂ, ਸਿੱਧਾ ਆਪਦੀ ਭੂਆ ਕੋਲ ਮੇਘੋ ਹੋ ਕੇ ਫਿਰੋਜ਼ਪੁਰ ਚਲਾ ਜਾਂਦਾ।
ਹਾਂ, ਕੌਣ ਹੈ?
ਉਹ ਇਹ ਸੁੱਖਾ ਸਿੰਘ ਜੀ, ਜਿਹੜਾ ਮੁੰਡੇ ਨੂੰ ਲੈ ਕੇ ਗਿਆ।
ਜਿਹੜਾ ਤੁਹਾਡੇ ਮੁੰਡੇ ਨੂੰ ਲੈ ਕੇ ਗਿਆ? ਅੱਛਾ, ਫੇਰ?
ਇਹ ਐਸਐਚਓ ਸਾਹਿਬ ਕੋਲ ਬਿਆਨ ਵੀ ਦੇ ਕੇ ਗਿਆ ਹੈ ਵੀ ਮੈਂ ਜਦੋਂ ਉੱਧਰੋਂ ਆਇਆ, ਮੈਂ ਦਸ ਮਿੰਟ ਘਰੇ ਰੁਕਿਆ, ਉਸ ਤੋਂ ਬਾਅਦ ਮੈਂ ਰਾਤ ਆਦੀ ਭੂਆ ਕੋਲ ਸਾਂ।
ਹਾਂ ਹਾਂ
ਉਹ ਤੋਂ ਬਾਅਦ ਇਹਨੇ ਮੈਨੂੰ ਦੂਜੇ ਦਿਨ ਗੱਲ ਕੀਤੀ ਤੇਰਾਂ ਤਰੀਕ ਨੂੰ,
ਤੀਜੇ ਦਿਨ ਤੀਜੇ ਦਿਨ ਤੇਰਾਂ ਤੇਰਾਂ ਤਰੀਕ ਨੂੰ ਗੱਲ ਕੀਤੀ।
ਤੀਜੇ ਦਿਨ ਸਰ, ਵੀ ਮੋਹਨ ਸਿੰਘ ਆਇਆ ਨਹੀਂ ਆਇਆ।
ਹਾਂ
ਮੈਂ ਕਿਹਾ ਮੈਂ ਤੁਹਾਨੂੰ ਕੱਲ੍ਹ ਦੀ ਤਲਾਸ਼ ਕਰ ਰਿਹਾ, ਤੂੰ ਕਿੱਥੇ ਹੈਗਾ?
ਨਹੀਂ ਗਿਆ ਉਹਦੇ ਨਾਲ ਸੀ?
ਗਿਆ ਉਹਦੇ ਨਾਲ ਸੀ ਸਰ।
ਉਹ ਆਪ ਹੀ ਪੁੱਛਦਾ ਤੁਹਾਨੂੰ ਵੀ ਆਇਆ ਕਿ ਨਹੀਂ ਆਇਆ?
ਆਇਆ ਕਿ ਨਹੀਂ ਆਇਆ?
ਅੱਛਾ, ਉਹਨੇ ਕੀ ਦੱਸਿਆ ਵੀ ਉਹਦੇ ਨਾਲ ਕਿੱਥੋਂ ਗਿਆ, ਕਿੱਥੇ ਗਿਆ ਉਹਦੇ ਤੋਂ?
ਉਹਦਾ ਵੀ ਮੇਰੇ ਕੋਲੋਂ ਅੰਮ੍ਰਿਤਸਰ ਅਸੀਂ ਰਲ ਕੇ ਚੜ੍ਹੇ ਤੇ ਜਲੰਧਰ ਆ ਕੇ ਮੈਂ ਉਤਰ ਗਿਆ ਤੇ ਬਸ ਇਹੋ ਹੀ ਗੱਲ ਕਰਦਾ ਉਹ ਅਗਾ ਗਿਆ ਚਲਾ, ਅਗਾ ਕਿੱਧਰ ਗਿਆ ਚਲਾ, ਲੈ ਤੂੰ ਗਿਆ, ਅਗਾ ਕਿੱਧਰ ਚਲਾ ਗਿਆ।
ਹਾਂ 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 ਹਾਂ
ਫਿਰ ਸਰ ਬੈਗ ਦੋ ਨੇ, ਦੋ ਬੈਗ ਨੇ, ਫਿਰ ਬੈਗ ਵੀ ਇਹਨਾਂ ਲਾ ਕੇ
ਫਿਰ ਮੈਨੂੰ ਤੂੰ ਸਬੂਤ ਕਰ, ਬੈਗ ਵੀ ਇਹਦੇ ਕੋਲੇ, ਉਹਦੇ ਕੱਪੜੇ ਵੀ ਇਹਦੇ ਕੋਲ ਨੇ।
ਤੇ ਵੀ ਇਹਦੇ ਕੋਲ ਹੈ, ਸਾਰਾ ਕੁਝ ਇਹਦੇ ਕੋਲ ਹੈ।
ਬਟ ਹਾਂਜੀ
ਤੇ ਗਿਆ ਬੈਗ?
ਹਾਂਜੀ ਹਾਂਜੀ, ਦੋ ਬੈਗ ਨੇ, ਦੋ ਕੋਲ ਪਏ ਨੇ।
ਸਰ, ਮੈਨੂੰ ਪੱਕੇ ਬੰਦੇ ਨੇ ਗੱਲ ਕੀਤੀ ਵੀ ਇਹ ਆਦੀ ਭੂਆ ਕੋਲ ਲੈ ਕੇ ਗਿਆ ਹੈ, ਉੱਥੇ ਹੀ ਇਹਨਾਂ kidnap ਕੀਤਾ ਉਹਨੂੰ।
ਉੱਥੇ ਇਹਨਾਂ ਸਰ ਮਾਰ ਮੁੱਟੇ।
ਤੁਹਾਨੂੰ ਕੀ ਲੱਗਦਾ ਹੈ ਤੁਹਾਡੇ ਮੁੰਡੇ ਨਾਲ ਕੀ ਹੋਇਆ?
ਮੇਰੇ ਮੈਨੂੰ ਖੁਦ ਇਹਨਾਂ ਧਮਕੀ ਦਿੱਤੀ ਏ ਚਾਚੇ ਭਤੀਜੇ ਨੇ ਵੀ ਆਦੇ ਮੁੰਡੇ ਨੂੰ ਢਾਲ ਹੈ, ਨਹੀਂ ਤਾਂ ਅਸੀਂ ਗੁੰਡਿਆਂ ਨੂੰ ਰੁਪਈਆ ਪੰਜ ਹਜ਼ਾਰ ਦੇ ਕੇ ਮਰਾ ਦੇਣਾ।
ਹੂੰ ਕਿਹੜੀ ਗੱਲੋਂ ਟਾਲ?
ਵੀ ਕਾਰਨ ਕੀ ਸੀ ਵੀ ਭੈਣ ਦੇ ਬੂਹੇ ਤੇ ਕਿਉਂ ਜਾਂਦਾ ਹੈ?
ਕਾਰਨ ਕੀ ਸੀ?
ਗੁ- ਗੁੱਡੀਆ ਮੇਰੀ ਵਿਆਹੀ ਉੱਥੇ।
ਅੱਛਾ।
ਤੇ ਵੀ ਸਾਡੇ ਮੁੰਡੇ ਨੂੰ ਆ ਕੇ ਮਿਲਦਾ ਹੈ। ਮੈਂ ਕਿਹਾ ਉਹਨੇ ਭੈਣ ਕੋਲ ਜਾਣਾ ਹੁੰਦਾ ਹੈ।
ਅੱਛਾ।
ਤੇ ਆਂਦਾ ਵੀ ਉਹਨੂੰ ਢਾਲ ਹੈ, ਇੱਥੇ ਨਾ ਆਵੇ, ਨਹੀਂ ਤਾਂ ਮੈਂ ਗੁੰਡਿਆਂ ਨੂੰ ਕਹਿ ਕੇ ਰੁਪਈਆ ਪੰਜ ਹਜ਼ਾਰ ਦੇ ਕੇ ਮੈਂ ਇਹਨੂੰ ਮਰਾ ਦੇਣਾ। ਖੁਦ ਮੈਨੂੰ ਦੀ।
ਤੁਹਾਡੀ ਤੁਹਾਡੀ ਲੜਕੀ ਨੂੰ ਮਿਲਣ ਜਾਂਦਾ ਸੀ ਤੁਹਾਡਾ ਮੁੰਡਾ? ਆਪਦੀ ਭੈਣ ਕੋਲੇ ਜਾਂਦਾ ਸੀ।
ਹਾਂਜੀ ਹਾਂਜੀ, ਆਦੀ ਭੈਣ ਕੋਲ ਜਾਂਦਾ ਸੀ।
ਤੇ ਭੈਣ ਨੂੰ ਮਿਲਣ ਤੇ ਕੀ ਇਤਰਾਜ਼?
ਹਾਂਜੀ, ਤੇ ਇਹ ਪ੍ਰਾਹੁਣੇ ਮੇਰੇ ਨੇ ਖੁਦ ਮੈਨੂੰ ਥਾਣੇ ਦੇ ਵਿੱਚ ਧਮਕੀ ਦਿੱਤੀ।
ਇਤਰਾਜ਼ ਕੀ ਸੀ ਉਹਨਾਂ ਨੂੰ? ਭੈਣ ਨੂੰ ਮਿਲਣ ਭਰਾ ਜਾ ਹੀ ਸਕਦਾ ਜੀ, ਕੀ ਗੱਲ ਹੈ ਇਹ?
ਹਾਂਜੀ ਹਾਂਜੀ, ਖੁਦ ਇੱਥੇ ਹੈਗਾ, ਤੁਹਾਨੂੰ ਪੁੱਛਿਆ ਵੀ ਜਾਵੇ, ਐਸਐਚਓ ਸਾਹਿਬ ਦੇ ਕੋਲ ਇਹਨੇ ਗੱਲ ਕੀਤੀ।
ਹਾਂ।
ਸਾਡੀ ਫਿਰ ਵੀ ਨਹੀਂ ਕੋਈ ਸੁਣਾਈ ਹੋ ਰਹੀ ਸਰ।
ਹਾਂ।
ਸਾਨੂੰ ਸ਼ੱਕ ਹੈ, ਸ਼ੱਕ ਕੀ ਸਰੋਂ ਸਾਰੀ ਇਹਨਾਂ ਮਾਰਿਆ ਤਿੰਨਾਂ ਨੇ ਰਲ ਕੇ।
ਤੁਹਾਡਾ ਤੁਹਾਡਾ ਕਹਿਣਾ ਤੁਹਾਡਾ ਮੁੰਡਾ?
ਮੇਰਾ ਮੁੰਡਾ ਘਰੋਂ ਹੀ ਲੈ ਕੇ ਗਿਆ, ਮੁੰਡਾ ਵੀ ਇਹਦੇ ਕੋਲ ਹੈ, ਗਾਇਬ ਵੀ ਇਹਨਾਂ ਕੀਤਾ।
ਸਰ, ਇਹਨੇ ਇਹਦੇ ਤੋਂ ਬਗੈਰ ਕਿਤੇ ਜਾ ਹੀ ਨਹੀਂ।
ਇਹਦੇ ਤੋਂ ਬਗੈਰ ਕਿਤੇ ਜਾ ਹੀ ਨਹੀਂ ਸਕਦਾ। ਅੱਜ ਤੱਕ ਨਹੀਂ ਕਦੇ ਇਕੱਲਾ ਗਿਆ।
ਹੁਣ ਟੈਂਕੀ ਤੇ ਚੜ੍ਹਨ ਦੀ ਨੌਬਤ ਕਿਉਂ ਆ ਗਈ?
ਨੌਬਤ ਆ ਗਈ ਸਰ, ਸੁਣਵਾਈ ਨਹੀਂ ਹੋ ਰਹੀ ਕਿਸੇ ਪਾਸੋਂ।
ਤੇ ਮੈਂ ਇਹਨੂੰ ਇੱਥੋਂ ਘਰੋਂ ਲੈ ਗਿਆ ਤਾਂ ਮੈਂ ਅੰਮ੍ਰਿਤਸਰ ਅਸੀਂ ਲੈ ਤੇ ਚੱਲੇ, ਇਹਨੂੰ ਮੱਥਾ ਟੇਕਣ ਚੱਲੇ ਆਂ।
ਜੀ।
ਸਾਨੂੰ ਤੀਜੇ ਦਿਨ ਇਹਨੇ ਫੋਨ ਕੀਤਾ ਉਹਨੇ, ਸੁੱਖੀ ਨੇ। ਮੇਰੇ ਮਨ ਉਹ ਉਨ ਉਹ ਰਿਸ਼ਤੇਦਾਰ ਹੈ।
ਸੁੱਖੀ ਕੌਣ ਹੈ ਤੇ ਕੀ ਲੱਗਦਾ ਹੈ? ਕੀ ਲੱਗਦਾ ਮੁੰਡੇ ਦਾ ਜਿੰਦਾ ਜਿਹੜਾ ਅਗਵਾ ਹੋਇਆ ਮੁੰਡਾ?
ਉਹ ਉਹਦਾ ਕਿਹੜੀ ਭੈਣ ਹੈ ਨਾ, ਉਹਦੇ ਦੂਜੇ ਜੇਠ ਦਾ ਮੁੰਡਾ ਹੈ।
ਅੱਛਾ ਜੀ।
ਹਾਂ, ਜੇਠ ਦਾ ਮੁੰਡਾ ਹੈ ਕਿਹੜਾ ਲੈ ਤੇ ਘਰੋਂ ਗਿਆ ਮੁੰਡੇ ਨੂੰ।
ਤੁਹਾਨੂੰ ਕੀ ਹੁਣ ਲੱਗਦਾ ਕਿ ਮੁੰਡੇ ਦਾ ਕਤਲ ਕੀਤਾ ਗਿਆ ਜਾਂ ਕਿਤੇ ਆਸੇ-ਪਾਸੇ ਅਗਵਾ ਕੀਤਾ ਗਿਆ ਜੀ?
ਹਾਂ, ਸਾਨੂੰ ਸਾਨੂੰ ਇਹ ਲੱਗਦਾ ਹੈ ਉਹਨੇ ਕਤਲ ਕਰ ਦਿੱਤਾ ਹੈ। ਅੱਜ ਪੰਦਰਾਂ ਦਿਨ ਹੋ ਗਏ ਨੇ, ਸਾਨੂੰ ਨਾ ਨਹੀਂ ਉਹਨੇ ਸੱਚਾਈ ਸਾਡੀ ਸੁਣੀ।
ਜੀ। ਤੁਸੀਂ police ਕੋਲ ਜਾਂਦੇ ਹੋ, police ਕੀ ਕਾਰਵਾਈ ਕੀਤੀ?
ਉਹ police- ਉਹ ਕਾਰਵਾਈ ਕਰਦੇ ਹੀ ਨਹੀਂ ਪਏ ਸੀ।
ਅੱਛਾ।
ਨਹੀਂ ਕਰਦੇ, ਸੁਣਾਈ ਨਹੀਂ ਸਾਡੀ ਹੁੰਦੀ ਪਈ।
ਫਿਰ ਇਸ ਕਾਰਨ ਅੱਜ ਟੈਂਕੀ ਤੇ ਚੜਿਆ ਤੁਹਾਡਾ ਭਰਾ?
ਹਾਂ, ਇਹ ਗੱਲ ਜਿਹੜਾ ਮੈਨੂੰ ਪੁੱਤਰ ਚਾਹੀਦਾ ਹੈ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ ਜੀ?
ਮੰਗ ਕਰਦੇ ਪਏ ਸਾਨੂੰ ਛੋਕਰਾ ਚਾਹੀਦਾ, ਜੀਂਦਾ ਹੈ, ਮਾਰ ਦਿੱਤਾ ਨੇ, ਕੁਛ ਵੀ ਕੀਤਾ ਨੇ, ਸਾਨੂੰ ਪੁੱਤਰ ਚਾਹੀਦਾ ਉਹਨੂੰ।
ਸਾਨੂੰ ਦੱਸ ਨਹੀਂ ਰਿਹਾ ਜਿਹੜਾ ਮੁੰਡਾ ਘਰੋਂ ਲੈ ਕੇ ਗਿਆ ਸੀ ਮੇਰੇ ਘਰ ਵਾਲੇ ਨੂੰ, ਪਤਾ ਨਹੀਂ ਕਿੱਥੇ ਉਹਨੇ ਮਾਰ ਕੇ ਸੱਟ ਦਿੱਤਾ ਹੈ, ਗਾਇਬ।
ਕੌਣ ਕੌਣ ਬੰਦਿਆਂ ਦੇ ਨਾਲ ਗਿਆ ਸੀ, ਕਿੰਨੀ ਤਰੀਕ ਨੂੰ ਗਿਆ ਸੀ ਤੇ ਕਿੱਥੇ ਗਿਆ ਸੀਗਾ?
ਮ- ਦਿਨ ਮੰਗਲਵਾਰ ਗਿਆ ਸੀ ਦਸ ਤਰੀਕ ਨੂੰ।
ਜੀ।
ਉਹ ਮੁੰਡਾ ਘਰੋਂ ਲੈ ਕੇ ਗਿਆ ਮੇਰੇ ਘਰ ਵਾਲੇ ਨੂੰ।
ਰਾਜ, ਮੈਂ ਰਾਣੇ ਨਾਲ ਖੜੀ ਆ।
ਜੀ।
ਉਹ ਦੱਸ ਨਹੀਂ ਰਿਹਾ, ਕਦੇ ਕਹਿੰਦਾ ਇਹ, ਕਦੇ ਸਾਨੂੰ ਕਿੱਥੇ ਲੈ ਜਾਂਦਾ ਸੀ, ਕਦੇ ਸਾਨੂੰ ਕਿੱਥੇ ਲੈ ਜਾਂਦਾ ਹੈ।
ਅੱਛਾ।
ਕੀ ਲੱਗਦਾ ਤੁਹਾਡਾ ਜਿਹੜਾ ਮੁੰਡਾ ਸੀਗਾ, ਰਿਸ਼ਤੇਦਾਰ ਹੈ ਤੁਹਾਡਾ?
ਉਹ ਹਾਂਜੀ, ਸਾਡੇ ਰਿਸ਼ਤੇਦਾਰਾਂ ਵਿੱਚ।
ਕੋਈ
ਕਿਹੜੀ ਜਗ੍ਹਾ ਤੋਂ ਰਹਿਣ ਵਾਲਾ ਹੈ?
ਉਹ ਪਿੰਡ ਮੇਘਾ ਹੈ।
ਅੱਛਾ ਜੀ। ਹੁਣ ਤੁਹਾਡੇ ਵੱਲੋਂ ਕੋਈ police ਨੂੰ ਦਰਖਾਸਤ ਵਗੈਰਾ ਦਿੱਤੀ ਗਈ ਹੈ ਜੀ?
ਠੀਕ
ਹਾਂਜੀ।
police ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜਿਹੜਾ ਤੁਸੀਂ ਅੱਜ ਟੈਂਕੀ ਦਾ ਰਸਤਾ ਚੁਣਿਆ ਜੀ?
ਠੀਕ।
ਉਹ ਸਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਉਹਨਾਂ ਵੱਲੋਂ।
ਬਸ ਮੈਂ ਹੋ ਜਾਨੀ ਹੁਣੇ ਫਰੀ।
ਜੀ, ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਠੀਕ
ਅਸੀਂ ਸਾਰੇ ਮੰਗ ਕਰਦੇ ਹਾਂ, ਮੇਰਾ ਪਤੀ ਦੱਸ ਦੇਵੇ ਕਿੱਥੇ ਹੈ, ਕਿੱਥੇ ਉਹਨੇ ਮਾਰ ਕੇ ਸੁੱਟਿਆ ਹੈ, ਕਿੱਥੇ ਹੈਗਾ ਏ, ਬਸ ਸਾਨੂੰ ਦੱਸ ਦੇਵੇ।
ਠੀਕ। ਉਹ ਬੰਦਾ ਜਿਹੜਾ ਗਿਆ ਹੋਇਆ ਹੈ, ਮਤਲਬ ਉਹਨਾਂ ਦੇ ਦੱਸਣ ਅਕੋਰਡਿੰਗ ਬਾਹਰ ਇਹਨਾਂ ਦੇ ਨਾਲ ਹੀ ਸੀਗਾ, ਕੱਲ ਵੀ ਭਾਲ ਕਰਦਾ ਰਿਹਾ ਕੱਲ ਤੱਕ।
ਅੱਛਾ ਜੀ।
ਉਹ ਜਿਹੜਾ ਬੰਦਾ ਪਤਾ ਲੱਗਿਆ ਹੁਣ ਮੈਨੂੰ ਵੀ ਜਿਹੜਾ ਆਪਣੇ ਤੌਰ ਤੇ ਬਾਹਰ ਭਾਲ ਕਰਨ ਵਾਸਤੇ ਗਿਆ ਹੋਇਆ, ਤੇ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਓਮ ਪ੍ਰਕਾਸ਼ ਹੈਗੇ ਨੇ ਜੀ ਮੇਘੇ ਪਿੰਡ ਦੇ, ਉਹਨਾਂ ਨੇ ਲਈ ਵੀ ਆਂਦਾ ਜਦੋਂ ਵਾਪਸ ਆ ਜਾਂਦਾ ਤੇ ਮੈਂ ਲਿਆ ਕੇ ਜਿਹੜਾ police ਤੇ ਪੇਸ਼ ਕਰ ਦਿਆਂ ਤੇ ਸਾਰੀ ਪੰਚਾਇਤ ਦੇ ਸਾਹਮਣੇ ਕਰਦੇ, ਜੇ ਕੋਈ ਉਹਦਾ ਗੁਨਾਹ ਹੋਇਆ ਤਾਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਜ਼ਰੂਰ ਕੀਤੀ ਜਾਵੇ।
ਜੀ। ਸਰ, ਅ, ਅ, ਤੁਸੀਂ ਸ਼ਿਕਾਇਤ ਇਹਨਾਂ ਦੀ ਦਰਜ ਕਰ ਲਈ ਹੋਈ ਹੈ?
ਹਾਂਜੀ ਹਾਂਜੀ, ਸ਼ਿਕਾਇਤ ਦਰਜ ਕੀਤੀ ਸੀ ਜਿਹੜੀ ਜ- ਗੁੰਮਸ਼ੁਦਗੀ ਦੀ ਅਸੀਂ ਰਪਟ ਜਿਹੜੀ ਹੈ ਉਹ ਰੋਜ਼ ਨਾਮ ਦਰਜ ਕੀਤੀ, ਇਸ਼ਤਿਹਾਰ ਜਾਰੀ ਕਰਾਇਆ ਗਿਆ।
ਗੁੰਮਸ਼ੁਦਗੀ ਦੀ ਇਸ਼ਤਿਹਾਰ ਜਾਰੀ ਹੋ ਚੁੱਕਿਆ।
ਜੀ।
ਤੇ ਇਹ ਜਿਹੜਾ ਸ਼ੱਕ ਜ਼ਾਹਰ ਕਰ ਰਹੇ ਆ ਵੀ ਅ, ਉਹਦੇ- ਇਹਨਾਂ ਦੀ ਕੁੜਮਾ ਨਹੀਂ ਮਾਰਿਆ, ਉਹਨਾਂ ਤੋਂ ਕੋਈ ਪੁੱਛ ਪੜਤਾਲ ਕੀਤੀ?
ਉਹ ਪੁੱਛ ਪੜਤਾਲ ਹੁਣ ਆਪਾਂ ਕਰ ਲੈਂਦੇ ਹਾਂ ਇਹਨਾਂ ਤੋਂ ਪੁੱਛ ਪੜਤਾਲ, ਜੇ ਕੋਈ ਗੱਲ ਸਾਹਮਣੇ ਆਊਗੀ ਉਸ ਅਕੋਰਡਿੰਗ ਕਾਰਵਾਈ ਕੀਤੀ ਜਾਊ।
ਹੁਣ ਅ, ਕਿਸੇ ਨੂੰ ਤੁਸੀਂ ਲਿਆ ਸ਼ੱਕ ਦੇ ਬਿਨਾਂ ਤੇ ਹਿਰਾਸਤ ਵਿੱਚ?
ਹਾਂ, ਇਹਨਾਂ ਨੇ ਸਾਨੂੰ ਉਹ ਬੰਦੇ ਨੂੰ ਜਿਹੜਾ ਉਹ ਪੇਸ਼ ਕੀਤਾ, ਉਹਦੇ ਤੋਂ ਅਸੀਂ ਪੁੱਛ ਪੜਤਾਲ ਕਰਦੇ ਹਾਂ। ਜੇ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਉੱਥੇ ਹੀ ਥਾਣਾ ਸਦਰ ਜਲਾਲਾਬਾਦ ਦੇ ਮੁਖੀ ਪਰਮਜੀਤ ਸਿੰਘ police ਪਾਰਟੀ ਸਣੇ ਮੌਕੇ ਦੇ ਉੱਤੇ ਪਹੁੰਚੇ, ਜਿਨ੍ਹਾਂ ਵੱਲੋਂ ਕਿ ਪੀੜਤ ਪਰਿਵਾਰਕ ਮੈਂਬਰਾਂ ਨੂੰ ਸਮਝਾਇਆ ਜਾ ਰਿਹਾ ਹੈ। ਉੱਥੇ ਹੀ ਪੀੜਤ ਪਰਿਵਾਰ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਉਸ ਦੇ ਪਤੀ ਨੂੰ ਘਰੋਂ ਬੁਲਾ ਕੇ ਲਿਜਾਣ ਵਾਲੇ ਵਿਅਕਤੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਸ ਕੋਲੋਂ ਪੁੱਛਗਿੱਛ ਕੀਤੀ ਜਾਵੇ ਕਿ ਉਸ ਦਾ ਪਤੀ ਆਖਰ ਹੈ ਕਿੱਥੇ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਾਮਲੇ 'ਚ police ਕਦੋਂ ਤੱਕ ਕਾਰਵਾਈ ਕਰ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਂਦੀ ਹੈ। jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।